ਅੱਧੀ ਤੋਂ ਡੇਢ ਦਿਨ ਬਾਅਦ ਪੰਜਾਬ ਦਾ ਇਹ ਸ਼ਹਿਰ ਹੋਇਆ ਸੀ ਆਜ਼ਾਦ ਜੇਕਰ ਨਾ ਹੁੰਦਾ ਆਜ਼ਾਦ ਤਾਂ ਇਹ ਸ਼ਹਿਰ ਚ ਨਹੀਂ ਬਣਨਾ ਸੀ ਇੱਕ ਵੀ ਹਿੰਦੂ ਸੁਣੋ ਅੱਖੀ ਦੇਖੇ ਹਾਲਾਤ 91 ਸਾਲ ਸੁਤੰਤਰਤਾ ਸੈਨਿਕ ਦੇ ਜ਼ੁਬਾਨੀ ਪਾਪਾ ਜੀ ਤੁਹਾਡਾ ਨਾਮ ਕੀ ਹੈ ਕਿੰਨੀ ਉਮਰ ਹੈ ਉਮਰ ਮੇਰੀ ਕਾਨੇ ਬਣਦੇ ਸਵਾਲ ਹੈ ਕੀ ਨਾਮ ਹੈ ਪ੍ਰੇਮ ਸਿੰਘ ਭੱਲਾ ਆਜ਼ਾਦੀ ਅੱਜ ਮਨਾ ਰਹੇ ਆ ਤੁਹਾਡੇ ਪਿਤਾ ਜੀ ਨੇ ਕਿਦਾਂ ਸੰਘਰਸ਼ ਸ਼ੁਰੂ ਕੀਤਾ ਕਿੰਨਾ ਚਿਰ ਕੀਤਾ ਥੋੜਾ ਦੱਸੋ ਪਿਤਾ ਜੀ ਨੇ ਸੰਘਰਸ਼ ਕੀਤਾ ਤਕਰੀਬਨ 1926 ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਇਹ ਐਲਾਨ ਹਰ ਲਹਿਰ ਚ ਗਏ ਨੇ ਦੋ ਦੋ ਸਾਲ ਵੀ ਕੱਟੇ ਆ 6 6 ਮਹੀਨੇ ਵੀ ਕੱਟੇ ਆ ਤੇ ਹਰ ਲਹਿਰ ਚ ਗਏ ਮਹਾਤਮਾ ਗਾਂਧੀ ਲਹਿਰ ਜਿਹੜੀ ਆਵਾਜ਼ ਆ ਜਾਂਦੀ 1926 ਤੋਂ ਲੈ ਕੇ ਉਸ ਦੇ ਸਟੂਡੈਂਟ ਸੀ ਗਏ ਉਹ ਉਹਦਾ ਤਾਂ ਵਾਕਿਆ ਸੁਣਾਉ ਤੁਸੀ ਪੁਲਿਸ ਜੱਬੀ ਦਾ ਉਦੋਂ ਸਟੂਡੈਂਟ ਸੀ ਇਹਨਾਂ ਨੇ ਮਹਾਤਮਾ ਗੇ ਲਹਿਰ ਕੋਈ ਆਈ ਉਹ ਰਜ ਇਨਕਲਾਬ ਜ਼ਿੰਦਾਬਾਦ ਕਰ ਦਿੱਤਾ ਤੇ ਜੱਜ ਪੁੱਛਦਾ ਤੂੰ ਇੱਕ ਸਟੂਡੈਂਟ ਆ ਕਹਿੰਦਾ ਸਟੂਡੈਂਟ ਆ ਮੈਂ ਲੇਕਿਨ ਮੈਨੂੰ ਵਤਨ ਨਾਲ ਪਿਆਰ ਆ ਵਤਨ ਨਾਲ ਪਿਆਰ ਆ ਮੈਨੂੰ ਮੈਂ ਇਸ ਕਰਕੇ ਲਹਿਰ ਚ ਆਇਆ ਵਾਂ ਤੇ ਉਦੋਂ 8 ਦਿਨ ਸਜੇ ਜੇਲ ਨਾ ਨੇ 8 ਦਿਨ ਪਾਪਾ ਜੀ ਤਾਂ ਵੰਡ ਹੋਈ ਉਦੋਂ ਕਹੇ ਜੇ ਹਾਲਾਤੀ ਹਾਂਜੀ ਜਦੋਂ ਵੰਡ ਹੋਈ ਹਾਲਾਤ ਆ ਹਾਂ ਵੰਡ ਹੋਈ ਜਦੋਂ ਹਾਲਾਤ ਦੀ ਪਹਿਲੋਂ 1.5 ਦਿਨ ਪਾਕਿਸਤਾਨ ਚ ਰਿਹਾ ਬਟਾਲਾ 1.5 2 ਦਿਨ ਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵਾਲਦਾ ਗੁਰਦਾਸਪੁਰ ਵਾਲ ਦਾ ਅੰਮ੍ਰਿਤਸਰ ਵਾਲ ਦਾ ਜਲੰਧਰ ਵਾਲਾ ਬਟਾਲਾ ਆ ਗਿਆ ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮੂਸਮ ਐਸੇ ਕਸੜਕਾਂ ਦੇ ਇਕੱਠਾ ਹੋ ਗਿਆ ਤੇ ਡੇਰ ਦੋ ਦਿਨ ਬਾਅਦ ਫਿਰ ਲਾਹੌਰ ਤੋਂ ਬਟਾਲਾ ਦਾ ਝਗੜਾ ਸੀਗਾ ਲਾਹੌਰ ਤੋਂ ਬਟਾਲਾ ਦਾ ਝਗੜਾ ਸੀ ਲੋਕ ਕਹਿੰਦੇ ਸੀ ਕਿ ਹਿੰਦੁਸਤਾਨ ਚ ਲੈਣਾ ਬਟਾਲਾ ਪਾਕਿਸਤਾਨ ਜਾਏਗਾ ਉਹ ਫਿਰ ਆਪੋ ਜਿਨ੍ਹਾਂ ਨੇ ਸਮਝੌਤਾ ਕੀਤਾ ਬਟਾਲਾ ਜਿਹੜਾ ਹਿੰਦੁਸਤਾਨ ਚ ਆ ਗਿਆ ਲਾਹੌਰ ਪਾਕਿਸਤਾਨ ਚਲਾ ਗਿਆ ਇਸ ਵਾਸਤੇ ਇਥੇ ਕਪ ਖਾਨਾ ਜ਼ਿਆਦਾ ਪੈ ਗਿਆ ਬਟਾਲੇ ਲੋ ਦਾ ਝਗੜਾ ਸੀ ਪਪਾ ਜੀ ਉਦੋਂ ਕਹਿੰਦੇ ਹਿੰਦੂ ਮੁਸਲਮ ਇਕੱਠੇ ਰਹਿੰਦੇ ਸੀ ਇਕੱਠੇ ਦੋਸਤ ਸੀ ਹਾਂ ਉਹ ਆਪਣੇ ਇੱਥੇ ਵੀ ਰਹਿੰਦੇ ਸੀ ਤੁਹਾਡੇ ਦੇ ਤੁਹਾਡੇ ਵੀ ਯਾਰ ਦੋਸਤਾਂ ਨਾਲ ਮਿਲ ਕਰਨ ਸਮਾਪਤ ਸੀ ਹਾਂ ਬਿਲਕੁਲ ਇਕੱਠੇ ਰਹਿੰਦੇ ਸੀ ਇਹ ਤਾਂ ਥੋੜਾ ਜਿਹਾ ਲਹਿਰ ਜਦੋਂ ਚੱਲੀ ਫਿਰ ਦਿਲਾਂ ਚ ਕਟਾਸ ਪੈਦਾ ਹੋ ਗਈ ਤੇ ਬਾਕੀ ਇਕੱਠੇ ਰਹਿੰਦੇ ਸੀ ਮੁਸਲਮਾਨ ਸਾਨੂੰ ਮਿਲਦੇ ਗਿਲਦੇ ਸੀ ਸਾਡੇ ਸਾਹਮਣੇ ਰਾਇਲ ਫੌਂਡੀ ਜੇ ਰੇਲਵੇ ਰੋਡ ਤੇ ਰਹਿੰਦੇ ਰਹੇ ਆਪੋ ਜੀ ਮਿਲੰਦਸ ਰਾਮ ਸਲਾਮ ਚੰਗੀ ਤਰ੍ਹਾਂ ਸੂਕ ਸੀਗੀ ਆਪਣੇ ਇਹਨਾਂ ਦੇ ਨਾਲ ਬਤਾਉਂਦਾ ਕਰਦੇ ਸੀ ਕਿ ਹਾਂ ਜਿਹੜਾ ਕੱਟੇ ਗੇੜ ਦੇ ਸੀ ਹਾਂ ਇਕੱਠੇ ਆਪਣੇ ਗੱਲਬਾਤ ਕਰਨੀ ਕਿ ਠੀਕ ਗੱਲ ਉਹ ਫਿਰ ਜਿਸੇਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ 1945 ਦੇ ਵਿੱਚ ਦਾਰਸ਼ਨ ਪਾਕਿਸਤਾਨ ਦੀ ਆਵਾਜ਼ ਉੱਠੀ ਆ ਪਹਿਲਾਂ ਨਹੀਂ ਸੀ ਆ ਗਈ 1945 ਚ ਉਹ ਵੀ ਅਸੀਂ ਰੇਲ ਦੇ ਰੋਡ ਤੇ ਰਹਿੰਦੇ ਸੀ 10 12 15 ਮੁਸਲਮਾਨ ਛੰਡੇ ਚੁੱਕੇ ਉਹਨੇ ਹਰੇ ਤੇ ਲੈ ਕੇ ਰਹੇ ਇਹ ਪਾਕਿਸਤਾਨ ਉਹਨੋਂ ਪਾਕਿਸਤਾਨ ਆਵਾਜ਼ 1945 ਚ ਉੱਠੀ ਆ ਆਪਾ ਜੀ ਤੁਸੀਂ 14 ਪਹਿਲੋਂ ਨਹੀਂ ਪਹਿਲੋਂ ਪਾਕਿਸਤਾਨ ਦਾ ਬਾਹਰ ਕੋਈ ਨਹੀਂ ਆਇਆ ਕੀ ਇਹ ਜਿਹੜੀ ਦੋਸਤੀ ਦੁਸ਼ਮਣੀ ਦੀ ਕਿੱਦਾਂ ਬਦਲੀ ਹਾਂ ਜੀ ਜਿਹੜੀ ਦੋਸਤੀ ਸੀ ਫਿਰ ਉਹ ਹੀ ਦੋਸਤ ਦੁਸ਼ਮਣ ਬਣ ਗਏ ਕਿੰਨੇ ਹਾਂ ਉਹ ਫਿਰ ਕਿੱਦਾਂ ਬਦਲੀ ਦੁਸ਼ਮਣ ਉਹ ਆਪਣੀ ਲਹਿਰ 'ਚ ਆ ਗਏ ਉਹ ਕਹਿੰਸੀ ਪਾਕਿਸਤਾਨ ਲੈਣਾ ਇਹ ਕਹਿੰਦੇ ਹਿੰਦੁਸਤਾਨ ਲੈਣਾ ਹਿੰਦੁਸਤਾਨ 'ਚ ਕਿ ਉਹ ਫਿਰ ਆਪੋច ਕੋਈ ਦਿਲਾਜ ਖਟਾਸ ਪੈਦਾ ਹੋ ਗਈ ਇਸ ਵਾਸਤੇ ਫਿਰ ਉਹ ਆਪਾ ਜੀ ਇੱਕ ਤੁਹਾਡੇ ਪਾਪਾ ਜੀ ਹੈਗੇ ਉਹ ਜਿਹਨੂੰ ਜੇਲ੍ਹ ਚ ਗਏ ਸੀ ਕਹਿੰਦੇ ਕੋਈ ਕੰਗਾ ਨਿਕਲ ਆਇਆ ਰੋਟੀ ਦੇ ਵਿੱਚੋਂ ਮੈਂ ਦੋਨਨ ਕਰਤਾ ਹਾਂ ਉਹ ਕਿ ਆਹ ਇੱਕ ਵਾਰੀ ਮਲਤਾਨ ਜੇ ਦਿਨ ਦੋ ਸਾਲ ਕੈਦ ਹੋਈ ਨਾ ਉਦੋਂ ਰੋਟੀ ਜੋ ਦਾਸ ਦਾਲ ਸੀ ਦਾਲ ਦਾਲ ਚ ਕੰਗਾ ਨਿਕਲ ਆਇਆ ਤੇਨੇ ਸੁਪਰਿੰਟੈਂਡੈਂਟ ਲੱਦੀ ਸੀ ਲੱਗਦੀ ਸੀ ਉਹਨੇ ਕਿਹਾ ਦਾਲ ਚ ਕੰਗਾ ਭੋਖੜਸਾਲ 15 ਦਿਨ ਰੱਖੀ ਉਥੇ ਫਿਰ ਉਹ ਸੁਪਰਿੰਟੈਂਡੈਂਟ ਨੇ ਮਾਫੀ ਮਾਮਾ ਮੰਗਿਆ ਦੇਰਸ ਰਾਈ ਨਾ ਪੇਛੋਈ ਆਪੜੀਏ ਤੁਸੀਂ ਜਦੋਂ ਚੋਰਾਪਾਂ ਨੂੰ ਅਰੈਸਟ ਕੀਤੇ ਗਏ ਉਹ ਕੀ ਵਾਕਿਆ ਬਣਿਆ ਹਾਂਜੀ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਉਹ ਕੀ ਵਾਕਿਆ ਬਣਿਆ ਉਦੋਂ ਦੇਖੋ ਝੰਡਾ ਦੇ ਵਸੀ 1945 ਦੇ ਵਿੱਚ ਤੇ ਪੇਚਰੀਆਂ ਸੀ ਜਿੱਥੇ ਅੱਜ ਵੀਡੀਓ ਦਫਤਰ ਆ ਇੱਕ ਕਚਹਿਰੀਆਂ ਦਾਖਣੇ ਨਾਲ ਤੇ ਸਾਹਮਣੇ ਵਕੀਲ ਮੈਨੇ ਸੀ ਤੇ ਇਹਨਾਂ ਨੇ ਝੰਡਾ ਦੇ ਉਹ ਦੋ ਦਿਨ ਪਹਿਲਾਂ ਨਾਲ ਜੀ ਮੈਂ ਝੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ ਝੰਡੀ ਜੀਬ ਚ ਪਾ ਲਈ ਝੰਡਾ ਦੀ ਝੰਡੀ ਉਹਨੂੰ ਚੰਡੀ ਗੀਪ ਚ ਪਾਲੀ ਤੇ ਮੈਂ ਵੀ ਮਗਰਮਗਰ ਲੱਗਾ ਰਿਹਾ ਜਾਂਦਾ ਸੀ ਤੇ ਆਪਣੇ ਉਹ ਜਿਸਲੇ ਉਹ ਐਸਐਚਓ ਜਿਹੜਾ ਬਟਾਲਿਆ ਦਾ ਸੀ ਨਾ ਉਹ ਕੁਰਸੀ ਡਾਹ ਕੇ ਬਹਿ ਗਿਆ ਬੂਏ ਅੱਗੇ ਕਹਿੰਦਾ ਕਿਥੋਂ ਨਿਕਲ ਜਾਏਗਾ ਬੰਦਾ ਮੈਂ ਬੈਠਾ ਹਾਂ ਉਧਰਨ ਸਾਧਤਾ ਡੀਐਸਪੀ ਆਇਆ ਉਧਰੋਂ ਸਿੰਬਲ ਚੌਂਕ ਕੋਲੋਂ ਜੀਪ ਚ ਉਹਨੇ ਐਸਐਚਓ ਨੂੰ ਕੀਤਾ ਗੱਲ ਸੁਣੋ ਉਹ ਵਿਚਾਰਾ ਡੀਐਸਪੀ ਐਸਐਚਓ ਉੱਠ ਕੇ ਗਿਆ ਐਸਐਚਓ ਉੱਠੇ ਦੇਰ ਅੰਦਰ ਜਾ ਕੇ ਝੰਡਾ ਕੱਢਿਆ ਇਨਕਲਾਬ ਤੇ ਮਗਰੇ ਮੈਂ ਮੈਂ ਜ਼ਿੰਦਾਬਾਦ ਕਹਤਾ ਸਜ਼ਾ ਵੀ ਆਈ ਸੀ ਹਾਂ ਸਜ਼ਾ ਵੀ ਆਈ ਸੀ ਹਾਂ ਸਜ਼ਾ ਵੀ ਆਈ ਸੀ ਸਜ਼ਾ ਹੋਈ ਕਿ ਨਹੀਂ ਦੋ ਸਾਲ ਉਹਨਾਂ ਨੂੰ ਹੋਈ ਸਜ਼ਾ ਮੈਂ ਪੰਜ-ਛੇ ਦਿਨ ਅੰਦਰ ਰਿਆ ਤੇ ਅੱਜ ਦੇਸ਼ ਯਾਦ ਹੋ ਗਿਆ ਹਾਂ ਜੀ ਨਹੀਂ ਮੈਂ ਮੈਂ ਅੰਮ੍ਰਿਤਸਰ ਗਿਆ ਸੀ ਇੱਕ ਵਾਰੀ ਉਦੋਂ ਬਚਪਨ ਸੀ ਦੇਖਿਆ ਸੁਣਿਆ ਇੱਕ ਵਾਰੀ ਕਿ 15 ਅਗਸਤ ਆਉਂਦੀ ਆ ਯਾਦਾਂ ਨਹੀਂ ਤਾਜ਼ੀਆਂ ਹੋ ਜਾਂਦੀ ਕੁਝ ਜਿਆਦਾ ਤਾਜ਼ੀਆਂ ਹੁੰਦੀਆਂ ਕੀ ਕਹਿਣਾ ਚਾਹੁੰਦੇ ਹੋ ਸਮਝੀਆਂ ਸਰਕਾਰਾਂ ਦੇ ਦੇਸ਼ਵਾਸੀਆਂ ਨੂੰ ਸਰਕਾਰਾਂ ਦੇ ਚਾਹੁੰਦਾ ਕਿ ਜਦ ਕੰਮ ਇਸ ਕੰਮ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ ਇਨਸਾਫ਼ ਮਿਲੇ ਹਰ ਇੱਕ ਨੂੰ ਤੇ ਇਹ ਦੋਨੇ ਗੱਲਾਂ ਹੈ ਨਹੀਂ ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਇਹ ਇਨਸਾਫ਼ ਵੀ ਨਹੀਂ